ਮੈਂ ਮਜਬੂਰ ਇਸ ਕਰਕੇ, ਮੇਰੇ ਘਰ ਵਾਲੇ ਪੁਲਿਸ 'ਚ ਹੀ।
ਅੱਛਾ ਜੀ।
ਆਇਆ ਕੱਚਿਆਂ 'ਚ ਹੀ।
ਅੱਛਾ।
ਉਹਦੀ ਡੈਥ ਹੋਣ ਕਰਕੇ ਬੱਚੇ ਜਿਹੜੇ ਆ, ਉਹ ਮਾਲਕ ਨੂੰ ਇਹੋ ਜਿਹੀ ਰੰਗਾਂ ਦੇ ਵਿੱਚ ਰੰਗਿਆ ਉਹਨੇ।
ਅੱਛਾ ਜੀ। ਅੱਛਾ ਜੀ।
ਨੋ ਤਿੰਨ ਚਲੇ ਗਏ। ਉਹ ਬੇਟਾ ਨਾ ਹੋਵੇ, ਗੁਜ਼ਾਰਾ ਤੇ ਕਰਨਾ ਪੈਣਾ। ਭਰਾ ਮਰ ਗਏ, ਮਾਂ ਪਿਓ ਮਰ ਗਏ, ਬਾਕੀ ਕੀ ਰਹਿ ਗਿਆ? ਪਰਸੋਂ ਦਾ ਮਾਲ ਲਿਆ।
ਅੱਛਾ।
ਡੇਢ ਸੌ ਰੁਪਏ ਦਾ ਆਇਆ।
ਅੱਛਾ।
ਉਹ ਜਿਸ ਤਰ੍ਹਾਂ ਲਿਆ, ਦੋ ਗੁੱਛੀਆਂ ਵਿੱਚੋਂ ਆ ਵਿਕੀਆਂ ਜੀ।
ਤਰਨ ਤਾਰਨ ਦੇ ਤਹਿਸੀਲ ਚੌਂਕ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਸਵੀਰ ਜਿਹੜੀ ਇਹ ਬਿਆਨ ਕਰ ਰਹੀ ਹੈ ਕਿ ਪਚਾਸੀ ਸਾਲਾ ਬਜ਼ੁਰਗ ਮਾਤਾ, ਜਿਸ ਦਾ ਇੱਕ ਪੁੱਤਰ ਹੈ, ਉਸ ਦੀ ਵੀ ਦਿਮਾਗੀ ਹਾਲਤ ਠੀਕ ਨਹੀਂ ਹੈ, ਤਾਂ ਉਹ ਸਬਜ਼ੀਆਂ ਦੇ ਬੀਜ ਵੇਚ ਕੇ ਗੁਜ਼ਾਰਾ ਕਰਦੀ ਹੈ। ਤਾਂ ਦੋਸਤੋ, ਜਿੱਥੇ ਅਸੀਂ ਪ੍ਰਵਾਸੀਆਂ ਦੇ ਕੋਲੋਂ ਇੰਨਾ ਕੁਝ ਖਰੀਦ ਕੇ ਉਹਨਾਂ ਨੂੰ ਕਾਮਯਾਬ ਕਰਦੇ ਹਾਂ, ਕਰਨਾ ਵੀ ਚਾਹੀਦਾ, ਉੱਥੇ ਅਸੀਂ ਆਪਣਿਆਂ ਕੋਲੋਂ ਕੁਝ ਖਰੀਦ ਕੇ ਉਹਨਾਂ ਨੂੰ ਵੀ ਕਾਮਯਾਬ ਕਰੀਏ। ਲੋਕੇਸ਼ਨ ਮੈਂ ਇਸ ਲਈ ਦੱਸ ਦਿਆਂ ਕਿ ਤਹਿਸੀਲ ਚੌਂਕ ਦੇ ਵਿੱਚ ਜਿਹੜਾ ਮਹਾਰਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਘਰ ਨੂੰ ਜਾਂਦਾ ਹੋਇਆ ਰਸਤਾ, ਉੱਥੇ ਇੱਕ ਬਜ਼ੁਰਗ ਮਾਤਾ ਇਹ ਅ, ਜਿਹੜੇ ਆ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਸਬਜ਼ੀਆਂ ਦੇ ਬੀਜ ਰੱਖ ਕੇ ਜਿਹੜੇ ਆ ਉਹ ਗਾਹਕ ਨੂੰ ਉਡੀਕਦੀ ਹੈ। ਤਾਂ ਆਹ ਹਾਲਾਤ ਨੇ ਮਾਤਾ ਦੇ ਘਰ ਦੇ। ਸਵੇਰੇ ਸੱਤ ਵਜੇ ਮਾਤਾ ਆ ਜਾਂਦੀ ਹੈ ਤੇ ਸ਼ਾਮੀ ਪੰਜ ਵਜੇ ਤੱਕ ਰਹਿੰਦੀ ਹੈ। ਤਾਂ ਦੋਸਤੋ, ਇੱਕ ਪੁੱਤਰ ਹੈ, ਮੈਂ ਫੇਰ ਦੱਸ ਦਵਾਂ, ਜਿਸ ਦੀ ਦਿਮਾਗੀ ਹਾਲਤ ਠੀਕ ਨਹੀਂ ਸੀ, ਠੀਕ ਨਹੀਂ ਹੈ। ਪੁਲਿਸ ਦੇ ਵਿੱਚ ਸੀਗਾ ਉਹ ਪੁੱਤਰ, ਪਰ ਉਸ ਦੀ ਘਰ ਦੀ ਉਹਨੂੰ ਛੱਡ ਕੇ ਚਲ ਗਈ, ਜਿਸ ਦੇ ਕਾਰਨ ਉਸ ਦੀ ਦਿਮਾਗੀ ਹਾਲਤ ਠੀਕ ਨਹੀਂ ਹੈ। ਆਓ ਮਾਤਾ ਜੀ ਕੋਲੋਂ ਉਹਨਾਂ ਦੇ ਹੱਡ ਬੀਤੀ ਵੀ ਸੁਣਦੇ। ਮਾਤਾ ਜੀ, ਕੀ ਨਾਮ ਹੈ ਤੇ ਕਿਹੜਾ ਤੁਹਾਡਾ ਇਲਾਕਾ ਹੈ ਜੀ?
ਆ ਮੈਂ ਇੱਥੇ ਪੱਟੀਓਂ ਮੇਰੇ ਪੇਕੇ ਆ।
ਅੱਛਾ ਜੀ।
ਆਏ ਹੀ Pakistan ਦੇ ਸਾਰੇ ਹੀ।
ਅੱਛਾ ਜੀ, ਪਿਛੋਕੜ Pakistan ਦੇ ਨਾਲ।
ਸ਼ੋਕਰ Pakistan.
ਅੱਛਾ ਜੀ।
ਹਾਂਜੀ, ਤੇ ਤਰਨ ਤਾਰਨ ਮੇਰੇ ਸਹੁਰੇ ਆ।
ਅੱਛਾ ਜੀ।
ਹਾਂਜੀ।
ਤੇ ਮਾਤਾ ਜੀ, ਕੀ ਐਸੇ ਹਾਲਾਤ ਬਣੇ ਕਿ ਅੱਜ ਇੱਥੇ ਸੜਕ ਦੇ ਉੱਪਰ ਬੀ ਰੱਖ ਕੇ ਵੇਚਣ ਦੇ ਲਈ ਮਜਬੂਰ ਹੋ ਤੁਸੀਂ?
ਮੈਂ ਮਜਬੂਰ ਇਸ ਕਰਕੇ, ਮੇਰੇ ਘਰ ਵਾਲੇ ਪੁਲਿਸ 'ਚ ਹੀ।
ਅੱਛਾ ਜੀ।
ਆਇਆ ਕੱਚਿਆਂ 'ਚ ਹੀ।
ਅੱਛਾ।
ਉਹਦੀ ਡੈਥ ਹੋਣ ਕਰਕੇ ਬੱਚੇ ਜਿਹੜੇ ਆ, ਉਹ ਮਾਲਕ ਨੂੰ ਇਹੋ ਜਿਹੀ ਰੰਗਾਂ ਦੇ ਵਿੱਚ ਰੰਗਿਆ ਉਹਨੇ।
ਅੱਛਾ ਜੀ। ਅੱਛਾ ਜੀ।
ਨੋ ਤਿੰਨ ਚਲੇ ਗਏ।
ਅੱਛਾ ਜੀ।
ਤੇ ਇਹ ਵੀ ਹੈਗਾ ਸੀ, ਇਹਦਾ ਟੱਬਰ ਛੱਡ ਕੇ ਜਦੋਂ ਗਿਆ, ਇਹ ਮੁੜ ਕੇ ਆਪਣੇ ਦਿਮਾਗ ਦੇ ਵਿੱਚ ਅਸਰ ਹੋ ਗਿਆ।
ਅੱਛਾ ਜੀ।
ਇਹ ਚੰਗਾ ਭਲਾ ਜੇ ਜੀ ਕਰੇ ਖਲੋਤਾ, ਕੰਮ ਸਾਰਾ ਕਰਦਾ ਆ, ਭਾਂਡੇ ਟੀਂਡੇ ਮਾਂਜਦਾ, ਸਭ ਕੁਝ ਕਰਦਾ।
ਅੱਛਾ ਜੀ।
ਜਦੋਂ ਇਹਦਾ ਦਿਲ ਕਰਦਾ ਹੈ ਕਿ ਇਹਦਾ ਬੈਠੇ ਬਿਠਾਵੇਂ ਗਾਲਾਂ ਕੱਢਣ ਲੱਗ ਪਵੇ।
ਅੱਛਾ।
ਹਾਂ।
ਪਤਾ ਨਹੀਂ ਕਿਹੜੇ ਵੇਲੇ ਲੜ ਪੈਣਾ।
ਕਿਹੜੇ ਵੇਲੇ ਅੰਦਰ ਲੰਘਣ ਦੇਣਾ ਨਹੀਂ।
ਅੱਛਾ ਜੀ।
ਕੱਲ ਵੀ ਮੈਂ ਅੰਦਰ ਵੜਦੀ ਆ ਜਦੋਂ,
ਅੱਛਾ ਜੀ।
ਕੀ ਪਤਾ ਵੇਖ ਕੇ ਬੂਹਾ ਮਾਰ ਦੇਵੇ।
ਅੱਛਾ ਜੀ।
ਹਾਂਜੀ।
ਤਾਂ ਮਾਤਾ ਜੀ, ਕਿੰਨੇ ਸਾਲ ਉਮਰ ਹੋ ਗਈ ਹੈ ਤੇ ਕਿੰਨਾ ਸਮਾਂ ਹੋ ਗਿਆ ਇਹ ਕੰਮ ਕਰਦਿਆਂ ਨੂੰ?
ਪੰਦਰਾਂ ਸਾਲ।
ਪੰਦਰਾਂ ਸਾਲ ਹੋ ਗਏ। ਤੁਹਾਡੀ ਉਮਰ ਕਿੰਨੀ ਹੈ?
ਹੋ ਗਈ ਅੱਸੀ, ਪਚਾਸੀ, ਛਿਆਸੀ।
ਤੇ ਮਾਤਾ ਜੀ, ਘਰ ਦਾ ਗੁਜ਼ਾਰਾ ਹੋ ਜਾਂਦਾ ਫਿਰ ਇੰਨੇ ਨਾਲ?
ਉਹ ਬੇਟਾ ਨਾ ਹੋਵੇ, ਗੁਜ਼ਾਰਾ ਤੇ ਕਰਨਾ ਪੈਣਾ।
ਅੱਛਾ।
ਮਹਿੰਗਾਈ ਦੇ ਵਿੱਚ ਇੰਨਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਵਾ?
ਉਹ ਵੇਖੋ ਮਿਲ ਜੇ ਕੁਛ, ਕਣਕ ਕੁਣਕ ਵੀ ਦਿੰਦੇ ਸੀ ਤੇ ਖਾ ਉਹ ਆ ਜਾਂਦੀ।
ਅੱਛਾ।
ਹੁਣ ਉਹ ਵੀ ਹਿਸਾਬ ਲਾ ਲਾ ਕਹਿੰਦੇ ਹੁਣ ਸਾਰਿਆਂ ਦੇ ਗੁੱਟੇ ਲੱਗਣੇ, ਪਾਗਲ ਨੇ ਜਾਣਾ ਨਹੀਂ ਤੇ ਮੈਨੂੰ ਕਿੰਨੀ ਕੁ ਮਿਲ ਜਾਣੀ ਆ।
ਹਾਂ
ਤੇ ਉਹ ਫਿਰ ਟਾਈਮ ਪਾਸ ਕਰਨਾ ਹੁੰਦਾ ਆ।
ਹਾਂਜੀ।
ਬੇਟਾ, ਦੋ ਫੁਲਕੇ ਖਾਣੇ ਤੇ ਹੈਗੇ ਆ। ਹਾਂ,
ਮਾਤਾ ਜੀ, ਕੋਈ ਰਿਸ਼ਤੇਦਾਰ ਵੀ ਨਹੀਂ ਬੋੜਿਆ ਮਦਦ ਕਰਨ ਵਾਸਤੇ?
ਮਾਂ ਪਿਓ ਮਰ ਗਏ ਤੇ ਬਾਕੀ ਸਾਰੇ ਚੱਲ ਗਏ।
ਅੱਛਾ।
ਭਰਾ ਮਰ ਗਏ, ਮਾਂ ਪਿਓ ਮਰ ਗਏ, ਬਾਕੀ ਕੀ ਰਹਿ ਗਿਆ?
Pakistan ਦਾ ਪਿਛੋਕੜ ਹੈ, ਦੱਸੋਗੇ ਕਿੱਥੋਂ ਦਾ ਸੀਗਾ? ਕੋਈ ਯਾਦ ਹੈ ਕੁਝ? ਦੱਸ।
ਮੈਨੂੰ ਬੇਟਾ ਹੋਸ਼ ਹੀ ਨਹੀਂ ਤੇ ਮੈਨੂੰ ਯਾਦ ਕਿੱਥੋਂ ਹੋਣਾ।
ਅੱਛਾ ਜੀ, ਅੱਛਾ ਜੀ।
ਹਾਂਜੀ ਹਾਂਜੀ। ਛੀ
ਤਾਂ ਹੁਣ ਮਾਤਾ ਜੀ, ਜਿਹੜੇ ਸਮੇਂ-ਸਮੇਂ ਤੇ ਦਾਨੀ ਵੀਰ ਨੇ ਜਿਹੜੇ ਬਾਂਹ ਫੜਦੇ ਨੇ ਕੋਈ, ਮੈਂ ਤਾਂ ਫਿਰ ਇਹੀ ਗੱਲ ਕਰਨੀ ਚਾਹੂੰਗਾ ਕਿ ਅਸੀਂ ਪ੍ਰਵਾਸੀਆਂ ਕੋਲੋਂ ਬਹੁਤ ਕੁਝ ਖਰੀਦਦੇ ਹਾਂ, ਪਰ ਕਿਤੇ ਨਾ ਕਿਤੇ ਉਹਨਾਂ ਦੇ ਕੋਲੋਂ ਖਰੀਦਦੇ ਖਰੀਦਦੇ ਅਸੀਂ ਜਿਹੜੇ ਆਪਣੇ ਆ ਉਹਨਾਂ ਨੂੰ ਕਾਮਯਾਬ ਕਰਨ ਨੂੰ ਰਹਿ ਜਾਂਦੇ ਹਾਂ। ਮੇਰੇ ਖਿਆਲ ਆ ਮਾਤਾ ਸੌ ਰੁਪਇਆ ਕਮਾਉਂਦੀ ਹੋਵੇਗੀ, ਪਰ ਮਹਿੰਗਾਈ ਦੇ ਇਸ ਦੌਰ ਦੇ ਵਿੱਚ ਸੌ ਰੁਪਏ ਦੇ ਨਾਲ ਕਿੱਥੇ ਗੁਜ਼ਾਰਾ ਹੁੰਦਾ ਹੋਵੇਗਾ ਜਿਹੜਾ ਬਚਦਾ। ਮਾਤਾ, ਕਿੰਨੇ ਕੁ ਪੈਸੇ ਬਚ ਜਾਂਦੇ ਫਿਰ? ਹਾਂਜੀ।
ਬੇਟਾ, ਕਿਸੇ ਵੇਲੇ ਵੱਜ ਜਾਂਦੇ, ਕਿਸੇ ਵੇਲੇ ਨਹੀਂ ਵੀ ਵੱਜਦੇ।
ਅੱਛਾ।
ਆ ਵੇਖੋ, ਪਰਸੋਂ ਦਾ ਮਾਲ ਲਿਆ, ਡੇਢ ਸੌ ਰੁਪਈਏ ਦਾ ਆਇਆ।
ਅੱਛਾ। ਅੱਛਾ।
ਉਹ ਜਿਸ ਤਰ੍ਹਾਂ ਲਿਆ, ਦੋ ਗੁੱਛੀਆਂ ਵਿੱਚੋਂ ਆ ਵਿਕਿਆ ਹੀ ਵੀਹ ਵਟੇ ਆ, ਬਾਕੀ ਮੈਨੂੰ ਇੱਕ ਸੌ ਤੀਹ ਕੋਲੋਂ ਪੈ ਗਿਆ, ਕੋਲੋਂ ਪੈ ਗਿਆ।
ਅੱਛਾ। ਕੋਲੋਂ ਪੈ ਗਏ ਆ। ਅੱਛਾ ਜੀ। ਤੇ ਪਰ ਫਿਰ ਵੀ ਇਹ ਆ ਵੀ ਅਗਲੇ ਦਿਨ ਆਉਣਾ ਹੈਗਾ, ਇਹ ਆਉਣਾ ਹੀ ਆਉਣਾ।
ਹਾਂਜੀ, ਆਉਣਾ ਆਉਣਾ ਹੀ ਹੈ। ਹਾਜ਼ਰੀ ਤੇ ਬੇਟਾ ਲਾਉਣੀ ਪੈਣੀ ਹੈ।
ਹਾਂਜੀ
ਜੇ ਹੋਣਗੇ ਮੁਕੱਦਰਾਂ ਹੀ ਮਿਲ ਜਾਣਗੇ, ਨਹੀਂ ਤੇ ਉਹਦੇ ਦਰ ਤੇ ਤੇ ਬੂਹੇ ਦੇ ਅੱਗੇ ਤੇ ਬੈਠੀ ਆ ਨਾ।
ਜੀ। ਕਿਆ ਬਾਤ ਹੈ,
ਬਸ ਉਹਦਾ ਬੂਹਾ ਮੱਲਿਆ ਮੈਂ।
ਕਿਆ ਬਾਤ।
ਮੈਂ ਤੇ ਕਹਿੰਦੀ ਆ ਜੇ ਉਹ ਟਾਈਮ ਸਿਰ ਲੈ ਜਾਏ ਤੇ ਹੋਰ ਕੀ ਚਾਹੀਦਾ।
ਅੱਛਾ ਜੀ।
ਇੱਥੇ ਆ ਗਈ ਕੁਛ ਨਹੀਂ ਹੁਣ ਤੇ ਬਸ ਪਰਵਾਹ ਚੱਲਦੇ ਚੱਲਦੇ ਲਿਜਾਵੇ, ਕਿਸੇ ਦੇ ਮੁਥਾਜ ਨਾ ਕਰੇ।
ਮਾਤਾ, ਜਿਹੜਾ ਤੁਹਾਡਾ ਬੇਟਾ ਹੈ ਉਹਦਾ ਦਿਮਾਗੀ ਸੰਤੁਲਨ ਵਿਗੜਨ ਦਾ ਕਾਰਨ ਕੀ ਰਿਹਾ, ਉਹਨਾਂ ਬਾਰੇ ਜ਼ਰੂਰ ਦੱਸਿਓ।
ਉਹਦਾ ਕਾਰਨ ਕੋਈ ਨਹੀਂ ਪਹਿਲੇ ਜੋ ਉਹਦਾ ਟੱਬਰ ਗਿਆ ਮੁੜ ਕੇ ਉਹ ਬਸ ਹੌਲੇ ਹੌਲੇ ਆਪਣੇ ਦਿਮਾਗ ਆਹ ਉਹ ਤੇ ਪੱਕਿਆ ਜੀ।
ਅੱਛਾ ਜੀ। ਉਹ ਵੀ ਉਹ ਵੀ ਪੁਲਿਸ 'ਚ ਹੀ ਮੁੰਡਾ ਵੀ?
ਹਾਂਜੀ, ਹਾਂ, ਲਿਖ ਕੇ ਦਿਆ ਮੈਂ ਨਹੀਂ ਕਰਨੀ।
ਅੱਛਾ, ਮੁੰਡਾ ਵੀ ਪੁਲਿਸ 'ਚ ਹੀ। ਅੱਛਾ, ਲਿਖ ਕੇ ਦੇ ਆ, ਮੈਂ ਨਹੀਂ ਕਰਦਾ। ਕਿਆ ਬਾਤ। ਤੇ ਮਾਤਾ, ਕੋਈ ਪੰਚ ਸਰਪੰਚ, ਕੋਈ ਮਹੱਲੇ ਦਾ ਕੋਈ ਐਮਸੀ ਕੋਈ ਬੋੜਿਆ ਕੋਈ ਮਦਦ ਕਰਨ ਵਾਸਤੇ, ਕੋਈ ਐਮਐਲਏ, ਕੋਈ ਮੰਤਰੀ ਕਦੀ ਨਹੀਂ ਆਇਆ ਕੋਈ? ਤੁਸੀਂ ਕਿਸੇ ਦਰਬਾਰੇ ਗਏ ਹੋ, ਸਰਕਾਰੀ ਦਰਬਾਰੇ?
ਬਸ ਕਮੇਟੀ ਘਰੋਂ ਇਹ ਜਿਹੜੇ ਪੈਸੇ ਮਿਲੇ ਇੱਥੇ ਗਈ ਆ।
ਅੱਛਾ।
ਹੋਰ ਬੇਟਾ ਮੈਂ ਕਿਸੇ ਕੋਲ ਨਹੀਂ ਗਈ।
ਕੋਈ ਸਰਕਾਰੀ ਰਾਸ਼ਨ ਮਿਲਦਾ, ਕੋਈ ਪੈਨਸ਼ਨ ਮਿਲਦੀ ਹੈ?
ਪੈਨਸ਼ਨ ਪੰਦਰਾਂ ਸੌ ਮਿਲਦਾ।
ਅੱਛਾ ਜੀ। ਤੇ ਮਾਤਾ, ਪੰਦਰਾਂ ਸੌ ਚ ਕਿੱਥੇ ਗੁਜ਼ਾਰਾ ਹੁੰਦਾ ਹੋਊਗਾ ਘਰ ਦਾ?
ਪੰਦਰਾਂ ਸੌ ਦੀ ਮੇਰੀ ਦਵਾਈ ਆ ਜਾਂਦੀ ਆ।
ਅੱਛਾ। ਤੁਸੀਂ ਵੇਖ ਸਕਦੇ ਹੋ ਕਿ ਇੰਨੀ ਗਰੀਬੀ ਦੇ ਬਾਵਜੂਦ ਵੀ ਮਾਤਾ ਜਿਹੜੀ ਹੈ ਉਹ ਖੁਸ਼ੀ-ਖੁਸ਼ੀ ਆਪਣੇ ਚਿਹਰੇ ਤੇ ਫਿਰ ਵੀ ਜਿਹੜਾ ਉਹ ਉਹਨਾਂ ਨੇ ਕਿਹਾ ਕਿ ਮੈਂ ਗੁਰੂ ਦਾ ਦਰ ਮੱਲਿਆ। ਤਾਂ ਆਹ ਹਾਲਾਤ ਨੇ। ਮੈਂ ਫਿਰ ਤੋਂ ਇੱਕ ਵਾਰ ਇਹੀ ਬੇਨਤੀ ਕਰਨਾ ਚਾਹੂੰਗਾ, ਭੁੱਲ ਕੇ ਵੀ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਜੇਕਰ ਕਿਸੇ ਪ੍ਰਕਾਰ ਦੀ ਤੁਸੀਂ ਮਦਦ ਸਹਾਇਤਾ ਨਹੀਂ ਕਰ ਸਕਦੇ, ਤਹਿਸੀਲ ਚੌਂਕ ਆ ਕੇ ਮਾਤਾ ਕੋਲ ਸਮਾਨ ਹੀ ਖਰੀਦ ਲਿਓ। ਤਾਂ ਅਸੀਂ ਕਵਾਂਗੇ ਕਿ ਵਾਕਈ ਯਾਰ ਸਾਡੀ ਵੀਡੀਓ ਪਾਈ, ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੇ ਸਾਡੇ ਦਾਨੀ ਸੱਜਣ ਆ, ਦਾਨੀ ਵੀਰ ਆ, ਵੀਡੀਓ ਨੂੰ ਵੇਖ ਕੇ ਪਹੁੰਚਦੇ ਜ਼ਰੂਰ ਆ। ਤਾਂ ਇਸ ਪਚਾਸੀ ਸਾਲਾ ਬਜ਼ੁਰਗ ਮਾਤਾ ਕੋਲ ਜ਼ਰੂਰ ਪਹੁੰਚਿਓ। ਤਾਂ ਮੈਂ ਮਾਤਾ ਜੀ ਦਾ ਨੰਬਰ ਜਿਹੜਾ ਉਹ ਸਾਂਝਾ ਕਰਨ ਜਾ ਰਿਹਾ ਤੁਹਾਡੇ ਨਾਲ। ਮਾਤਾ ਜੀ ਦਾ ਨੰਬਰ ਹੈ ਅਠਾਨਵੇਂ ਸੱਤ ਪਚਾਸੀ ਤੇ ਤਿਹੱਤਰ ਚਾਰ ਸੌ ਪੰਦਰਾਂ। ਮੈਂ ਇੱਕ ਵਾਰ ਫਿਰ ਬੋਲਦਾ, ਅਠਾਨਵੇਂ ਸੱਤ ਪਚਾਸੀ ਤੇ ਤਿਹੱਤਰ ਚਾਰ ਸੌ ਪੰਦਰਾਂ ਮਾਤਾ ਜੀ ਦਾ ਨੰਬਰ ਹੈ। ਤੁਸੀਂ ਮਦਦ ਜਿਹੜੀ ਹੈ ਉਹ ਜ਼ਰੂਰ ਕਰਿਓ ਤੇ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਵੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.